ਮਾਲਕ ਨਾਲ ਤੁਹਾਡੀ। ਪਰ ਆਹ ਦੇਖੋ, ਕੰਧ ਸੌ ਫੁੱਟ ਲੰਮੀ ਹੈ ਪੂਰੀ, ਪਰ ਕੰਧ ਨਹੀਂ ਕਹਿੰਦੇ ਢਾਉਣੀ, ਪੁਰਾਣਾ ਵਿਰਸਾ ਹੈ। ਕੋਠੀਆਂ ਵੀ ਪੈ ਗਈਆਂ ਨੇ, ਅਗਲਾ ਕੱਢੋ ਇਹਨੂੰ ਵਿਚਾਲੋਂ ਕੀ ਹੈ। ਪਰ ਆਹ ਕੰਧ ਦਿਖਾਉਂਦੇ ਆ ਤੁਹਾਨੂੰ ਪੂਰੀ। ਜੁੜੇ ਹੋਏ ਤੁਸੀਂ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਦੋਸਤੋ, ਇੱਧਰ ਕੋਠੀਆਂ ਵੀ ਪੈ ਗਈਆਂ ਪਰ ਕੰਧ ਨਹੀਂ ਛੇੜੀ। ਕਹਿੰਦੇ ਪ- ਬਜ਼ੁਰਗਾਂ ਦੀ ਕੰਧ ਹੈ, ਡਲ ਪੁਰਾਣੀ ਲਗਭਗ, ਇੱਟ ਨਹੀਂ ਹੈਗੀ ਕੋਈ ਪੱਕੀ ਇਹ ਚ, ਪੁਰਾਣੀ ਕੰਧ ਹੈ। ਕੋਠੀਆਂ ਵੀ ਪਾ ਲਈਆਂ, ਵੱਡੇ ਵੱਡੇ ਮੁਲਾਜ਼ਮ ਅਫਸਰ ਵੀ ਨੇ, ਪਰ ਕੰਧ ਨਹੀਂ ਕਹਿੰਦੇ ਢਾਉਣੀ। ਆਹ ਦੇਖ ਸਕਦੇ ਹੋ।
ਜੀ, ਇਹ ਮਤਲਬ ਬਚਪਨ ਤੋਂ ਨਾਲ ਜੁੜੇ ਆ ਪੁਰਾਣੇ ਸੱਭਿਆਚਾਰ ਦੇ ਨਾਲ, ਤੇ ਜਦੋਂ ਤੋਂ ਸਾਡੀ ਇੱਥੇ ਰਿਹਾਇਸ਼ ਆ, ਉੱਨੀ ਸੌ ਤਰਾਨਵੇਂ ਤੋਂ ਸਾਡੀ ਕੰਧ ਖੜੀ ਹੈ। ਕਈ ਵਾਰੀ
ਇਹ ਤਾਂ ਫਿਰ ਪਹਿਲਾਂ ਬਜ਼ੁਰਗਾਂ ਦੀ ਕੰਧ ਹੈ।
ਬਜ਼ੁਰਗ ਨਾਲ ਸਾਡੇ ਰਹਿ ਰਹਿ ਰਹੇ, ਤੇ ਅਸੀਂ ਮਤਲਬ ਸਾਨੂੰ ਕਈਆਂ ਨੇ ਕਿਹਾ ਵੀ ਇਹ ਕਿਉਂ ਰੱਖੀ ਹੈ? ਅਸੀਂ ਆਖਿਆ ਵੀ ਨਹੀਂ, ਸਾਡਾ ਇਹਦੇ ਨਾਲ ਪੁਰਾਣਾ ਵਿਰਸਾ ਜੁੜਿਆ ਹੈ ਤੇ ਸ- ਸਾਨੂੰ ਇਹ ਚੰਗਾ ਲੱਗਦਾ ਹੈ, ਤੇ ਇਸ ਕਰਕੇ ਇਹ ਬਸ ਜਿਉਂਦੀ ਤੋਂ ਖੜੀ ਹੈ ਤੇ
ਦੇਖ ਸਕਦੇ ਹੋ ਦੋਸਤੋ, ਇੱਧਰ ਕੋਠੀਆਂ ਵੀ ਪੈ ਗਈਆਂ ਪਰ ਕੰਧ ਨਹੀਂ ਛੇੜੀ। ਕਹਿੰਦੇ ਪ- ਬਜ਼ੁਰਗਾਂ ਦੀ ਕੰਧ ਹੈ। ਆਹ ਦੇਖ ਸਕਦੇ ਹੋ ਤੁਸੀਂ, ਕੰਧ ਹੈ ਘੱਟੋ ਘੱਟ ਘਰ ਦੀ, ਪਰ ਕੰਧ ਨਹੀਂ ਢਾਹੀ। ਦੋਸਤੋ, ਦੇਖ ਸਕਦੇ ਹੋ ਵੀ ਇੱਕ ਇਹੋ ਜਿਹਾ ਪਿੰਡ ਪਰਿਵਾਰ ਨਹੀਂ, ਹੁਣ ਤਾਂ ਬੁੜੇ ਬੁੜੀਆਂ ਨੂੰ ਵੰਡ ਕੇ ਕਹਿੰਦੇ ਨੇ ਉੱਧਰ ਬਹਿ ਜਾਓ ਨੀਰੇ ਵਾਲੇ, ਪਰ ਆਹ ਦੇਖ ਲਓ, ਪਰਿਵਾਰ ਨੇ ਕਹਿੰਦੇ ਵੀ ਕੰਧ ਹੈ ਜਿਹੜੀ ਇਹ ਐਂ ਰੱਖਾਂਗੇ, ਪੁਰਾਣੀ ਕੰਧ ਆ। ਗੇਟ ਦੇਖੋ ਵਿੱਚ ਲਾ ਲਿਆ ਜ਼ਰੂਰ, ਤੇ ਆਹ ਦੇਖੋ, ਨਹੀਂ ਵਿੱਚ ਲਾ ਲੈਂਦਾ ਅਗਲਾ ਕਹਿੰਦਾ ਵਿਚਾਲੇ ਖੜੀ ਹੈਗੀ ਨਾ, ਕਹਿੰਦੇ ਵਿਰਸਾ ਹੈ ਪੁਰਾਣਾ। ਗੱਲਬਾਤ ਵੀ ਕਰਾਵਾਂਗੇ ਮਾਲਕ ਨਾਲ ਤੁਹਾਡੀ। ਪਰ ਆਹ ਦੇਖੋ, ਕੰਧ ਸੌ ਫੁੱਟ ਲੰਮੀ ਹੈ ਪੂਰੀ, ਪੂਰੀ ਸੌ ਫੁੱਟ ਲੰਮੀ ਹੈ। ਦੇਖ ਸਕਦੇ ਹੋ, ਪੁਰਾਣੀ ਕੰਧ ਹੈਗੀ, ਜੇ ਕਹਿੰਦੋ ਹੱਦ ਤੋਂ ਜ਼ਿਆਦਾ ਪੁਰਾਣੀ, ਕੱਚੀ ਕੰਧ। ਅੱਗੇ ਕੱਚੀਆਂ ਹੁੰਦੀਆਂ ਕੰਧਾਂ, ਲਿਪਦੇ ਤੇ ਹੁਣ ਵੀ ਲਿਪਦੇ ਨੇ, ਮਿੱਟੀ ਲਿਆ ਰੱਖੀ ਹੈ ਤੂੜੀ ਸਪੈਸ਼ਲ, ਪਰ ਕੰਧ ਨਹੀਂ ਕਹਿੰਦੇ ਢਾਉਣੀ, ਪੁਰਾਣਾ ਵਿਰਸਾ ਹੈ। ਕੋਠੀਆਂ ਵੀ ਪੈ ਗਈਆਂ ਨੇ, ਅਗਲਾ ਕੱਢੋ ਇਹਨੂੰ ਵਿਚਾਲੋਂ ਕੀ ਹੈ। ਪਰ ਆਹ ਕੰਧ ਦਿਖਾਉਂਦੇ ਆ ਤੁਹਾਨੂੰ ਪੂਰੀ। ਜੁੜੇ ਹੋਏ ਤੁਸੀਂ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ ਜੇ ਚੰਗੀ ਲੱਗੇ, ਚੰਗੀ ਕਰ ਲਾਈਕ ਵੀ ਕਰ ਦਿਓ ਜੇ ਚੰਗੀ ਲੱਗੇ, ਕਮੈਂਟ ਵੀ ਜ਼ਰੂਰ ਕਰਿਓ। ਪੁਰਾਣਾ ਵਿਰਸਾ ਹੈ, ਕਹਿੰਦੇ ਸਾਂਭ ਕੇ ਰੱਖਾਂਗੇ। ਸੁਣ ਲਓ ਪੂਰੀ ਗੱਲਬਾਤ। ਸਤਿ ਸ੍ਰੀ ਅਕਾਲ ਸਰ। ਇੱਦਾਂ ਇਹ ਰੱਖੀ ਹੋਈ ਹੈ ਕੰਧ ਫਿਰ?
ਬਸ ਜੀ, ਇਹ ਮਤਲਬ ਬਚਪਨ ਤੋਂ ਨਾਲ ਜੁੜੇ ਆ ਪੁਰਾਣੇ ਸੱਭਿਆਚਾਰ ਦੇ ਨਾਲ, ਤੇ ਜਦੋਂ ਤੋਂ ਸਾਡੀ ਇੱਥੇ ਰਿਹਾਇਸ਼ ਹੈ, ਉੱਨੀ ਸੌ ਤਰਾਨਵੇਂ ਤੋਂ ਸਾਡੀ ਕੰਧ ਖੜੀ ਹੈ। ਕਈ ਵਾਰੀ
ਇਹ ਤਾਂ ਫਿਰ ਪਹਿਲਾਂ ਬਜ਼ੁਰਗਾਂ ਦੀ ਕੰਧ ਹੈ।
ਬਜ਼ੁਰਗ ਨਾਲ ਸਾਡੇ ਰਹਿ ਰਹਿ ਰਹੇ ਸੀ ਉਸ, ਤੇ ਅਸੀਂ ਮਤਲਬ ਸਾਨੂੰ ਕਈਆਂ ਨੇ ਕਿਹਾ ਵੀ ਇਹ ਕਿਉਂ ਰੱਖੀ ਹੈ? ਅਸੀਂ ਆਖਿਆ ਵੀ ਨਹੀਂ, ਸਾਡਾ ਇਹਦੇ ਨਾਲ ਪੁਰਾਣਾ ਵਿਰਸਾ ਜੁੜਿਆ ਹੈ ਤੇ ਸ- ਸਾਨੂੰ ਇਹ ਚੰਗਾ ਲੱਗਦਾ ਹੈ, ਤੇ ਇਸ ਕਰਕੇ ਇਹ ਬਸ ਜਿਉਂਦੀ ਤੋਂ ਖੜੀ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਚਿਰ ਰਹਿੰਦੀ ਹੈ ਰੱਖ ਸਕਦੇ ਅਸੀਂ ਜ਼ਰੂਰ ਰੱਖਾਂਗੇ ਇਹਨੂੰ।
ਫਿਰ ਉਹ- ਤੇ ਲਿਪੇ ਲਿਪਦੇ ਪੋਚਦੇ ਰਹੇ ਨੇ?
ਬਿਲਕੁਲ ਜੀ, ਆ ਮਿੱਟੀ ਪਈ ਹੈ ਨਾਲ ਤੁਹਾਡੇ ਸਾਹਮਣੇ
ਤੇ ਫਿਰ ਜਿਸ ਤਰ੍ਹਾਂ ਤੁਸੀਂ ਰਿਟਾਇਰਮੈਂਟ ਲੈ ਲਈ, ਨੂੰਹਾਂ ਤੇ ਪੁੱਤ ਬੱਚੇ ਸਾਥ ਦਿੰਦੇ ਨੇ ਲਿਪਣ ਨੂੰ?
ਬਿਲਕੁਲ ਜੀ, ਬਿਲਕੁਲ। ਸਾਰਾ ਦੇਖੋ ਤੁਸੀਂ, ਹੁਣ ਸਕੂਲੋਂ ਆਏ ਆ, ਹੁਣ ਇਹ ਬਾਹਰ ਦਸ ਮਿੰਟ ਖਾਣ ਪੀਣ ਤੋਂ ਬਾਅਦ ਇੱਥੇ ਹੀ ਹੋਣਗੇ ਮੇਰੇ ਨਾਲ।
ਠੀਕ ਹੈ।
ਵਿੱਚ।
ਆਹ ਦੇਖ ਸਕਦੇ ਹੋ, ਪੁਰਾਣੀ ਕੰਧ, ਕਹਿੰਦੇ ਕੰਧ ਨਹੀਂ ਢਾਉਣੀ, ਨੁਕਸਾਨ ਖਾ ਲਿਆ ਲੱਖਾਂ ਰੁਪਈਆਂ ਦਾ, ਕਹਿੰਦੇ ਕੰਧ ਨਹੀਂ ਢਾਉਣੀ।
ਤੇ ਸਾਡੀਆਂ ਮਾਈਆਂ ਬਜ਼ੁਰਗ ਆ ਪੱਲੇ ਪਦੇ ਤੇ ਪੋਚਾ ਮਾਰਦਾ ਆ, ਦੇਖੋ ਉਹੀ ਵਿੱਚੋਂ ਨਿਕਲ ਰਿਹਾ ਪੋਚਾ ਜਿਹੜਾ ਮਾਈਆਂ ਦਾ ਵੱਜਿਆ ਹੋਇਆ ਸੀਗਾ। ਗੱਲਬਾਤ ਵੀ ਕਰਦੇ ਆ ਵੀ ਅੱਜ ਵੀ ਪੋਚਾ ਮਾਰਦੇ ਹੋ। ਆ ਦੇਖੋ, ਗੋਪੀ ਤੋਂ ਗਾਹਾਂ ਪਿੰਡ ਦਾ ਇਹ ਕੋਟ ਭਾਈ, ਕੋਟ ਭਾਈ ਗਏ ਹੋਏ ਸੀਗੇ। ਮਹਿੰਦਰ ਸਿੰਘ, ਸਰਦਾਰ ਮਹਿੰਦਰ ਸਿੰਘ ਦੇ ਘਰੇ ਖੜੇ ਸੀ। ਗੱਲਬਾਤ ਵੀ ਕਰਦੇ ਆ।
ਰੱਖੀ ਹੈ ਤੂੜੀ ਹੋਰ ਦੇ ਵਾਸਤੇ।
ਹੂੰ ਤੂੜੀ ਆ ਦੇਖੋ, ਤੂੜੀ ਵੀ ਰੱਖੀ ਆ ਸਾਂਭ ਕੇ ਲਿਪਣ ਨੂੰ, ਤੇ ਮਿੱਟੀ ਵੀ ਸਪੈਸ਼ਲ ਲਿਆਂਦੀ ਹੈ।
ਤੇ ਸ- ਸਾਨੂੰ ਇਹ ਚੰਗਾ ਲੱਗਦਾ ਹੈ।
ਦੇਖ ਸਕਦੇ ਹੋ ਦੋਸਤੋ, ਇੱਧਰ ਕੋਠੀਆਂ ਵੀ ਪੈ ਗਈਆਂ ਪਰ ਕੰਧ ਨਹੀਂ ਛੇੜੀ। ਕਹਿੰਦੇ ਪ- ਬਜ਼ੁਰਗਾਂ ਦੀ ਕੰਧ ਹੈ ਡੇਢ ਸੌ ਸਾਲ ਪੁਰਾਣੀ ਲਗਭਗ। ਪੁਰਾਣੀ ਕੱਚੀ ਇੱਟ ਨਹੀਂ ਹੈਗੀ ਕੋਈ ਪੱਕੀ ਇਹ ਚ, ਪੁਰਾਣੀ ਕੰਧ ਹੈ। ਕੋਠੀਆਂ ਵੀ ਪਾ ਲਈਆਂ, ਵੱਡੇ ਵੱਡੇ ਮੁਲਾਜ਼ਮ ਅਫਸਰ ਵੀ ਨੇ, ਪਰ ਕੰਧ ਨਹੀਂ ਕਹਿੰਦੇ ਢਾਉਣੀ। ਆਹ ਦੇਖ ਸਕਦੇ ਹੋ। ਤੇ ਨਲਕਾ ਵੀ ਰੱਖਿਆ ਹੋਇਆ ਪੁਰਾਣਾ ਨਲਕਾ, ਅੱਜ ਵੀ ਚੱਲਦਾ ਹੋਊਗਾ ਸ਼ਾਇਦ, ਚਾਹੇ ਨਾ ਚੱਲੇ ਪਰ ਰੱਖ ਰੱਖਿਆ ਹੈ। ਡੰਡੀ ਅੱਜ ਵੀ ਗਿੜਦੀ ਹੈ ਘਰ ਦੇ ਵਿੱਚ। ਆਹ ਦੇਖੋ, ਯਾਨੀ ਕਿ ਵੀ ਗਮਾਉਣੀ ਨਹੀਂ ਚੀਜ਼, ਅਸੀਂ ਤਾਂ ਕਬਾੜੀਏ ਨੂੰ ਮਿੰਟ 'ਚ ਵੇਚ ਦਿੰਦੇ ਆ। ਆਹ ਦੇਖੋ, ਆਹ ਦੇਖੋ, ਪਰ ਖੜਾ ਹੈ, ਚਾਹੇ ਪਾਣੀ ਆਵੇ ਨਾ ਆਵੇ, ਘੱਟ ਆਵੇ, ਪਰ ਆਹ ਦੇਖੋ ਕੰਧ ਪਰਿਵਾਰ ਨੇ ਸਾਂਭ ਰੱਖੀ ਹੈ। ਚਾਹੇ ਇੱਧਰ ਕੋਠੀਆਂ ਪਾ ਲੀਆਂ ਕਹਿੰਦੇ, ਪਰ ਕੰਧ ਨਹੀਂ ਢਾਉਣੀ। ਜਿਹੜਾ ਪੁਰਾਣਾ ਸੱਭਿਆਚਾਰ ਹੈ ਉਹ ਨਹੀਂ ਗਮਾਉਣਾ। ਅਸੀਂ ਖੇਤ 'ਚ ਦਰਖਤ ਵੀ ਨਹੀਂ ਛੱਡਦੇ, ਅਸੀਂ ਕਿਸੇ ਵੀ ਨਹੀਂ ਛੱਡਦੇ। ਸਾਡੇ ਹਾਲਾਤ ਇਹ ਵਿਗੜ ਗਏ, ਪਤਾ ਨਹੀਂ ਕੀ ਚੱਕਰ। ਘੱਟੋ ਘੱਟ ਸਾਨੂੰ ਚੇਤਾ ਤਾਂ ਕਰਾਉਂਦੀ ਹੈ ਸਾਡਾ ਸੱਭਿਆਚਾਰ ਦਾ। ਹਾਂਜੀ, ਸੜਕ ਬਣਾ ਰਹੇ ਹੋ, ਇੱਟਾਂ ਪਾ ਰਹੇ ਹੋ?
ਹਾਂਜੀ ਹਾਂਜੀ।
ਬਿਲਕੁਲ ਪੱਕੀ ਕਰ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ। ਸਾਡੇ ਬਜ਼ੁਰਗ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕੰਮ। ਕਿਹੜਾ ਪਿੰਡ ਹੈ ਜੀ? ਕੋਟ ਕੋਟ ਭਾਈ, ਕੋਟ ਭਾਈ, ਕੋਟ ਭਾਈ, ਠੀਕ।
ਕੋਟ ਭਾਈ।